ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਇਹ ਸਾਖੀਆਂ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਭਾਈ ਬਾਲਾ ਦਾ ਗੁਰੂ ਅੰਗਦ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਦੇ ਵਿੱਚ ਸਿੱਖਾਂ ਦਾ ਉਧਾਰ ਕਰਨ ਵਾਸਤੇ ਕਹਿਣ ਲੱਗੇ, ਚੱਲੋ ਭਾਈ ਬਾਲਾ ਹੁਣ ਕਰਤਾਰਪੁਰ ਨੂੰ ਚੱਲੀਏ। ਇਸ ਤਰ੍ਹਾਂ ਅਨੇਕਾਂ ਜੀਵਾਂ ਦਾ ਭਲਾ ਕਰਦੇ ਕਰਦੇ ਇੱਕ ਦਿਨ ਜੋ ਆਏ ਨਾ ਤੁਰਕਸਤਾਨ ਦੇ ਵਿੱਚ ਆ ਗਏ। ਤੁਰਕਸਤਾਨ 'ਚ ਇੱਕ ਫਕੀਰ ਅਬਦੁਲ ਰਹਿਮਾਨ ਉਹ ਮੁਲਕ ਵਿੱਚ ਪੀਰ ਸਦੀਂਦਾ ਸੀ। ਇੱਕ ਦਿਨ ਉਹ ਬਾਰੇ ਖਾਂ ਪਠਾਨ ਅਬਦੁਲ ਰਹਿਮਾਨ ਦੇ ਪਾਸ ਗਿਆ, ਜਾ ਕੇ ਬੈਠਾ, ਫਕੀਰੀ ਦੀਆਂ ਬਾਤਾਂ ਚੱਲੀਆਂ। ਬਾਰੇ ਖਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਾਰੀਫ ਕੀਤੀ। ਅਬਦੁਲ ਰਹਿਮਾਨ ਆਂਹਦਾ ਸ੍ਰੀ ਗੁਰੂ ਨਾਨਕ ਜੀ ਦਾ ਨਾਮ ਜਦੋਂ ਸੁਣਿਆ ਨਾ ਤਾਂ ਉਹਨੇ ਬੜਾ ਗੁੱਸਾ ਕੀਤਾ। ਕਹਿਣ ਲੱਗਾ, ਕਿਆ ਹਿੰਦੂ ਦੀ ਤਾਰੀਫ ਕਰਦਾ, ਉਠਾ ਕਰ ਦੂਰ ਕਰ ਦਿਆਂਗਾ। ਪਠਾਨ ਨੇ ਆਂਹਦਾ, ਕਿਹਨੂੰ ਉਠਾ ਦੇਂਗਾ? ਸ਼ੇਖ ਨੇ ਆਖਿਆ, ਜਿਹਦੀ ਤੂੰ ਤਾਰੀਫ ਕਰਦਾ। ਪਠਾਨ ਨੇ ਆਖਿਆ, ਖੁਦਾਏ ਨੂੰ ਉਠਾ ਦੇਂਗਾ? ਉਹ ਜੋ ਖੁਦਾਏ ਹੈ, ਸ਼ੇਖ ਨੇ ਆਖਿਆ ਵੀ ਹਿੰਦੂ ਦੀ ਤਾਰੀਫ ਕਰਦਾ ਔਰ ਹਿੰਦੂ ਨੂੰ ਖੁਦਾਏ ਆਖਦਾ।
ਪਠਾਨ ਨੇ ਆਖਿਆ, ਸ਼ੇਖ ਜੀ, ਉਹ ਹਿੰਦੂ ਮੁਸਲਮਾਨ ਦੋਨਾਂ ਤੋਂ ਫਰਕ ਹੈ, ਖੁਦਾਏ ਦੀ ਸੂਰਤ ਹੈ। ਆਪ ਲਾਜ਼ਮ ਹੋਵੋਗੇ, ਜੋ ਕਹਿੰਦੇ ਹੋ ਉਠਾ ਦੇਵਾਂਗਾ। ਅਬਦੁਲ ਰਹਿਮਾਨ ਨੇ ਬੜਾ ਗੁੱਸਾ ਕੀਤਾ, ਪਰ ਪਠਾਨ ਨੂੰ ਕੁਝ ਨਹੀਂ ਆਖ ਸਕਿਆ। ਜਦੋਂ ਅਗਲਾ ਦਿਨ ਹੋਇਆ, ਬਾਰੇ ਖਾਂ ਇੱਕ ਰੇਜਾ ਬਾਫਤੇ ਦਾ ਸੋਲਾਂ ਗਜ਼ਾਂ ਦਾ ਲੈ ਕੇ ਗੁਰੂ ਜੀ ਦੇ ਅੱਗੇ ਆਣ ਰੱਖਿਆ। ਸ੍ਰੀ ਗੁਰੂ ਜੀ ਦੇ ਚਰਨਾਂ ਤੇ ਮੱਥਾ ਰੱਖ ਕੇ ਆਪਣਾ ਮੂੰਹ ਉੱਪਰ ਫੇਰਿਆ। ਫੇਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਹਦੇ, ਮੀਆਂ ਤੇਰਾ ਪਰਮੇਸ਼ਰ ਭਲਾ ਕਰੇ, ਆਪਣੇ ਨਾਮ ਦੀ ਮਿਹਰ ਕਰੇ। ਮੀਆਂ ਅਸੀਂ ਫਕੀਰ ਆ, ਸਾਨੂੰ ਐਡੇ ਚੰਗੇ ਕੱਪੜੇ ਨਹੀਂ ਚਾਹੀਦੇ, ਇਹ ਸਾਨੂੰ ਪਹੁੰਚ ਗਿਆ, ਅਸੀਂ ਤੇਰੇ ਤੇ ਖੁਸ਼ੀ ਆ, ਇਹਨੂੰ ਤੁਸੀਂ ਪਹਿਨੋ। ਉਬਾਰੇ ਖਾਂ ਆਖਿਆ, ਮੇਰੇ ਕੋ ਖੁਦਾਏ ਤੇ ਬਖਸ਼ਾ ਦਿਓ ਮਹਾਰਾਜ ਜੀ, ਮਰਵਾਵੋ ਨਾ। ਇਹ ਖਥਾਨ, ਇਹ ਰੇਜਾ ਮੈਂ ਤੁਹਾਡੇ ਵਾਸਤੇ ਲਿਆਂਦਾ, ਤੁਹਾਡਾ, ਤੁਸੀਂ ਲੈ ਲਓ। ਸ਼੍ਰੀ ਬਾਬੇ ਜੀ ਆਖਿਆ, ਮੀਆਂ ਤੁਹਾਰੀ ਮਰਜ਼ੀ, ਪਰ ਇਹਦੀਆਂ ਦੋ ਚਾਦਰਾਂ ਸਵਾ ਦੇ ਸਾਨੂੰ। ਉਬਾਰੇ ਖਾਂ ਦੋ ਚਾਦਰਾਂ ਜਾ ਬਣਵਾ ਲਿਆਇਆ। ਇੱਕ ਚਾਦਰ ਸ਼੍ਰੀ ਬਾਬੇ ਜੀ ਆਪ ਲਈ, ਦੂਜੀ ਚਾਦਰ ਬਾਲੇ ਨੂੰ ਦਿੱਤੀ। ਪਠਾਣਾ ਦਾ ਮਹਾਰਾਜ ਜੀ ਅੱਜ ਮੈਂ ਨਿਹਾਲ ਹੋਇਆ, ਕਿਉਂ ਜੋ ਇਹ ਰੇਜ਼ਾ ਅੱਜ ਆਪ ਖੁਦਾਏ ਨੇ ਪਹਿਨਿਆ। ਸ਼੍ਰੀ ਗੁਰੂ ਜੀ ਆਂਦੇ, ਕਹੋ ਮੀਆਂ ਜੀ ਸ਼ੇਖ ਅਬਦੁਲ ਰਹਿਮਾਨ ਦੀ ਕਿਆ ਖਬਰ ਹੈ? ਖਾਨ ਨੇ ਆਖਿਆ, ਤਪਾ ਜੀ ਆਪ ਨੂੰ ਸਭ ਕੁਝ ਰੌਸ਼ਨ ਹੈ। ਗੁਰੂ ਜੀ ਆਂਦੇ, ਸ਼ੇਖ ਸਾਡੇ ਉੱਪਰ ਖਫਾ। ਪਠਾਣਾ ਦਾ ਤਪਾ ਜੀ ਉਹ ਫਕੀਰ ਕਾਹਦਾ ਜੋ ਉਹ ਫਕੀਰ ਕਹਾਉਂਦਾ, ਪਰ ਫਕੀਰੀ ਬੜੀ ਦੂਰ ਹੈ। ਸ਼੍ਰੀ ਗੁਰੂ ਜੀ ਆਖਿਆ, ਖਾਂ ਜੀ ਤੁਸੀਂ ਸੱਚ ਕਹਿੰਦੇ ਹੋ, ਪਰ ਕੀ ਕਹਿੰਦਾ ਸੀ ਉਹ? ਉਬਾਰੇ ਖਾਂ ਨੇ ਆਖਿਆ ਜੀ ਉਹ ਉਹਨੇ ਆਖਿਆ ਸੋ ਮੈਂ ਨਹੀਂ ਕਹਿ ਸਕਦਾ। ਗੁਰੂ ਜੀ ਆਂਦੇ, ਨਿਸ਼ੰਗ ਆਖੋ। ਖਾਂ ਨੇ ਆਖਿਆ, ਤਪਾ ਜੀ ਉਹ ਕਹਿੰਦਾ ਜੋ ਹਿੰਦੂ ਦੀ ਕਿਆ ਤਾਰੀਫ ਕਰਦਾ। ਮੈਂ ਆਖਿਆ ਸ਼੍ਰੀ ਗੁਰੂ ਨਾਨਕ ਜੀ ਹਿੰਦੂ ਮੁਸਲਮਾਨ ਦੋਨਾਂ ਦੇ ਫਰਕ ਐਨ ਖੁਦਾਏ ਦੀ ਸੂਰਤ ਹੈ। ਤਾਂ ਸ਼ੇਖ ਨੇ ਗੁੱਸਾ ਖਾਧਾ, ਪਰ ਆਪ ਵਸ ਕੁਝ ਨਹੀਂ ਚੱਲਿਆ। ਹੋਰ ਆਖਿਆ ਵੀ ਉਠਾ ਕੇ ਦੂਰ ਕਰ ਦਿਆਂਗਾ। ਮੈਂ ਆਖਿਆ ਖੁਦਾਏ ਉਹ ਖੁਦਾਏ ਆ ਕਿਹਨੂੰ ਉਠਾ ਦੇਂਗਾ ਜੀ? ਇਹ ਬਾਤ ਉਬਾਰੇ ਖਾਨ ਨੇ ਸੁਣਾਈ ਤਾਂ ਆਖਿਆ ਉਹਨੇ, ਚੱਲੋ ਭਾਈ ਬਾਲਾ ਸ਼ੇਖ ਦੀ ਫੂਕਣੀ ਲਾ ਕੇ ਆਈਏ।
ਮੈਂ ਆਖਿਆ, ਚੱਲੋ ਗੁਰੂ ਜੀ। ਖਾਂ ਨੇ ਆਖਿਆ, ਮੈਂ ਵੀ ਨਾਲ ਚੱਲਦਾ। ਗੁਰੂ ਜੀ ਆਖਿਆ, ਖਾਂ ਜੀ ਤੁਸੀਂ ਪਹਿਲਾਂ ਚੱਲੋ, ਅਸੀਂ ਆਉਣੇ ਆ ਤੁਹਾਡੇ ਮਗਰ। ਖਾਂ ਆਖਿਆ, ਤਪਾ ਜੀ ਮੇਰੇ ਕੋ ਕੁਛ ਉਹਦਾ ਡਰ ਨਹੀਂ। ਤਾਂ ਗੁਰੂ ਜੀ ਆਖਿਆ, ਡਰ ਤੋ ਨਹੀਂ ਪਰ ਫਕੀਰੀ ਕਾ ਪੈਵੰਦ ਇਹ ਅਦਲ ਹੈ। ਤਾਂ ਖਾਂ ਨੇ ਆਖਿਆ, ਜੀ ਇਹ ਬਖਸ਼ ਖੁਦਾਏ ਨੇ ਆਪ ਕੋਈ ਕਰੀ ਹੈ। ਵਾਰੇ ਖਾਂ ਅੱਗੇ ਗਿਆ, ਬਾਬਾ ਜੀ ਤੇ ਮੈਂ ਦੋਵੇਂ ਪਿੱਛੋਂ ਗਏ। ਤੇ ਅੱਗੇ ਸ਼ੇਖ ਅਬਦੁਲ ਰਹਿਮਾਨ ਪਾਲਕੀ ਪਰ ਸਵਾਰ ਹੋ ਕੇ ਚੱਲਿਆ ਸੀ। ਤਾਂ ਲੋਕਾਂ ਆਖਿਆ, ਸ਼ੇਖ ਜੀ ਨਾਨਕ ਤਪਾ ਆਇਆ। ਸ਼ੇਖ ਜੀ ਉਹ ਸਵਾਰੀ ਛੱਡ ਦਿੱਤੀ, ਗੁਰੂ ਜੀ ਦੀ ਭੇਟ ਕੀਤੀ। ਸ਼ੇਖ ਨੇ ਦਸਤਬੋਧੀ ਲਈ, ਮੁਖੋਂ ਆਖਿਆ, ਤਪਾ ਜੀ ਖੈਰ ਆ? ਗੁਰੂ ਜੀ ਆਂਦੇ, ਸ਼ੇਖ ਜੀ ਖੈਰ ਹੈ ਪਰ ਨਹੀਂ। ਸ਼ੇਖ ਨੇ ਆਖਿਆ, ਤਪਾ ਜੀ ਇਹ ਆਪਨੇ ਕਿਆ ਆਖਿਆ? ਗੁਰੂ ਜੀ ਆਂਦੇ, ਸ਼ੇਖ ਜੀ ਖੈਰ ਇਸ ਵਾਸਤੇ ਨਹੀਂ ਜੋ ਆਪ ਕਹਿੰਦੇ ਉਠਾ ਕੇ ਦੂਰ ਕਰ ਦਿਆਂਗਾ। ਆਪ ਜੀ ਕੀ ਕਿਹੜੀ ਜਗ੍ਹਾ ਅਸਾਂ ਮੱਲੀ ਹੈ ਜਿਹੜੀ ਛੱਡ ਆ ਲਓਗੇ? ਸ਼ੇਖ ਆਂਦਾ, ਕੌਣ ਕਹਿੰਦਾ? ਗੁਰੂ ਜੀ ਆਂਦੇ, ਤੂੰ ਤੁਮ ਹੀ ਕਹਤੇ ਹੋ। ਸ਼ੇਖ ਨੇ ਆਖਿਆ, ਜੋ ਕਹਿੰਦਾ ਉਹ ਝੱਖ ਮਾਰਦਾ। ਉਬਾਰੇ ਖਾਂ ਨੇ ਆਖਿਆ, ਸ਼ੇਖ ਜੀ ਤੁਮ ਹੀ ਕਹਿੰਦੇ ਸੀ ਕਿ ਕਿਆ ਹਿੰਦੂ ਦੀ ਤਾਰੀਫ ਕਰਦੇ, ਉਠਾ ਕੇ ਦੂਰ ਕਰ ਦਿਆਂਗੇ, ਆ ਮੁੱਕਰਦੇ ਕਿਉਂ? ਸ਼ੇਖ ਨੇ ਆਖਿਆ, ਖਾਂ ਜੀ ਤਪਾ ਜਾਣੇ ਜਾਂ ਹਮ ਜਾਣੇ, ਤੁਮੇਂ ਕਿਆ, ਹਮ ਦੋਨੋਂ ਫਕੀਰ ਹੈਂ, ਆਪਸ ਮੇਂ ਸਮਝ ਲਾਏਂਗੇ, ਤੁਸੀਂ ਆਪਣੇ ਟਿਕਾਣੇ ਬੈਠੇ ਰਹੋ। ਪਠਾਨ ਨੇ ਆਖਿਆ, ਹਮਾਰਾ ਟਿਕਾਣਾ ਤਪੇ ਕੇ ਸਾਥ ਹੈ ਔਰ ਹਮ ਤਪੇ ਕੇ ਮੁਰੀਦ ਹੈਂ, ਪਰ ਐਸਾ ਕਲਮਾ ਪਿੱਛੋਂ ਕਹਿਣਾ ਫਕੀਰ ਨੂੰ ਨਹੀਂ ਚਾਹੀਦਾ। ਸ਼੍ਰੀ ਗੁਰੂ ਜੀ ਆਖਿਆ, ਸ਼ੇਖ ਜੀ ਆਪ ਕਹਿੰਦੇ ਹੋ ਹਮ ਫਕੀਰ ਹੈ, ਆਪਕੋ ਇਸੇ ਤਰ੍ਹਾਂ ਚਾਹੀਦਾ। ਤਾਂ ਸ਼ੇਖ ਨੇ ਗੁੱਸਾ ਖਾਧਾ, ਆਖਿਆ, ਤੋ ਕਹੋ ਤਪਾ, ਤੂੰ ਹਿੰਦੂ ਹੈ ਕਿ ਮੁਸਲਮਾਨ? ਸ਼੍ਰੀ ਗੁਰੂ ਜੀ ਆਂਦੇ ਹਨ, ਨਾ ਹਮ ਹਿੰਦੂ ਨਾ ਮੁਸਲਮਾਨ, ਦੋਨੋਂ ਬੀਚ ਬਸੇ ਸ਼ੈਤਾਨ, ਏਕੋ ਏਕੀ ਏਕ ਸੁਬਹਾਨ। ਗੁਰੂ ਜੀ ਆਖਿਆ, ਸੁਣ ਅਬਦੁਲ ਰਹਿਮਾਨ, ਦਾਵਾ ਭੂਲੇ ਤਾਂ ਏਕ ਪਛਾਨ।
ਸ਼ੇਖ ਆਂਹਦਾ, ਤੇਰਾ ਮਜ਼ਹਬ ਕੌਣ ਹੈ? ਗੁਰੂ ਜੀ ਆਖਿਆ, ਮਜ਼ਹਬ ਹਮਾਰਾ ਸੱਚਾ ਨਾਮ, ਜਿਸਨੇ ਏਕ ਤੇ ਅਨੇਕ ਕੀਏ, ਸੱਚ ਪੂੰਜੀ ਵਪਾਰ ਕੀ, ਸੱਚ ਕਾ ਦੂਜਾ ਝੂਠਾ ਹੈ, ਖੁਆਰੀ ਹੈ। ਜੋ ਆਇਆ ਸੋ ਜਾਵੇਗਾ, ਇੱਕ ਪਰ ਨਜ਼ਰ ਰੱਖੀਏ, ਖੁਦਾਏ ਸੱਚਾ ਹੈ, ਬੰਦਾ ਝੂਠਾ ਹੈ, ਦਾਅਵੇਦਾਰੀ ਅਗਨ ਕਾ ਲੂਠਾ ਹੈ। ਸ਼ੇਖ ਜੀ ਖੁਦਾਈ ਦਾਅਵੇ ਮੈਂ ਨਹੀਂ। ਸ਼ੇਖ ਆਖਿਆ, ਖੁਦਾਏ ਜੀ, ਖੁਦਾਏ ਕੇ ਪਿਆਰੇ ਕੁਝ ਨਹੀਂ ਹੋਏ। ਤਾਂ ਏਕੰਕਾਰ ਸਭ ਸੂਰਤ ਮੈਂ ਖੁਦਾਏ ਕੋ ਦੇਖਦੇ ਹੈ, ਹਲਾਲ ਕੋ ਖਾਤੇ ਹੈ, ਹਰਾਮ ਕੋ ਨਹੀਂ ਖਾਤੇ। ਜੋ ਬੰਦੇ ਇੱਕ ਦੀ ਸਿਫਤ ਮੈਂ ਰਹਿੰਦਾ, ਸੋ ਦਰਗਾਹ ਮੈਂ ਕਬੂਲ ਪੈਂਦਾ। ਸ਼ੇਖ ਨੇ ਆਖਿਆ, ਤਪਾ ਤੇਰੀ ਨਜ਼ਰ ਥੱਲੇ ਕੋਈ ਨਹੀਂ ਆਉਂਦਾ। ਸ਼੍ਰੀ ਗੁਰੂ ਜੀ ਆਖਿਆ, ਸ਼ੇਖ ਜੀ ਹਮਾਰੀ ਨਜ਼ਰ ਖੁੱਲੀ ਹੈ ਉੱਚੀ ਤੇ ਖਾਲਕ ਕੇ ਏਕ ਖਾਲਕ ਹੈ ਜਿਨਨੇ ਸਭ ਕੋ ਪੈਦਾ ਕੀਤਾ। ਜੋ ਬੁਰਾ ਕਿਸੇ ਕੋ ਨਹੀਂ ਜਾਣਦਾ ਸੋ ਖਾਲਕ ਕਾ ਨਜ਼ਦੀਕੀ ਹੈ। ਸੁਣੋ ਸ਼ੇਖ ਜੀ, ਜਿਸ ਨੇ ਆਪ ਕੋ ਸਭ ਮੈਂ ਮੰਦਾ ਜਾਣਿਆ, ਤਿਸੀ ਨੇ ਸਾਹਿਬ ਕੋ ਪਾਇਆ ਹੈ। ਤਾਂ ਸ਼ੇਖ ਨੇ ਆਖਿਆ, ਤਪਾ ਜੀ ਖੁਦਾਏ ਕੀ ਆਪ ਉੱਪਰ ਬੜੀ ਅਨਾਇਤ ਹੋਈ ਹੈ, ਹਮਕੋ ਵੀ ਮਿਹਰਬਾਨੀ ਕਰਕੇ ਦੀਦਾਰ ਦਿਆ ਕਰੋ। ਤਾਂ ਗੁਰੂ ਜੀ ਆਖਿਆ, ਸ਼ੇਖ ਜੀ ਵੱਡੀ ਮਿਹਰ ਖੁਦਾਏ ਦੀ ਹੈ, ਤੁਮ ਕੀਤੇ ਕੋ ਕੀਤਾ ਹੀ ਜਾਣਿਆ ਕਰੋ, ਦਾਅਵਾ ਨਾ ਬੰਨਿਆ ਕਰੋ। ਪੈਦਾਇਸ਼ ਜੋ ਹੈ ਸਭ ਖੁਦਾਏ ਕੀ ਹੈ, ਆਪ ਤੇ ਚੰਗਾ ਮੰਦਾ ਕੋਈ ਨਹੀਂ। ਐਸਾ ਪਰਮੇਸ਼ਰ ਨੇ ਕਿਸੇ ਕੋ ਬਣਾਇਆ ਸੋ ਤੈਸਾ ਹੀ ਆ। ਇਹ ਬਾਤ ਸੁਣ ਕੇ ਸ਼ੇਖ ਨੇ ਗੁਰੂ ਜੀ ਦੇ ਚਰਨਾਂ ਤੇ ਹੱਥ ਰੱਖ ਕੇ ਫੇਰ ਆਪਣੇ ਮੂੰਹ ਤੇ ਫੇਰੇ, ਫੇਰ ਮੂੰਹ ਆਖਿਆ, ਤਪਾ ਜੀ ਆਪ ਮੇਰੀ ਗੁਸਤਾਖੀ ਮਾਫ ਕਰਨੀ। ਸ਼੍ਰੀ ਬਾਬੇ ਜੀ ਆਖਿਆ, ਖੁਦਾਏ ਦੇ ਪਿਆਰਿਆਂ ਵਿੱਚ ਗੁਸਤਾਖੀ ਨਹੀਂ ਹੁੰਦੀ, ਜੇ ਕੋਈ ਭੁੱਲਿਆ ਚੁੱਕਿਆ ਹੋ ਵੀ ਜਾਵੇ ਉਹ ਮਾਲਕ ਬਖਸ਼ ਦਿੰਦਾ, ਪਰ ਆਪਣੀ ਵੱਲੋਂ ਖਬਰਦਾਰ ਰਹਿਣਾ। ਅਤੇ ਸ਼ੇਖ ਜੀ ਜੋ ਖੁਦਾਏ ਦੇ ਪਿਆਰੇ ਨੇ ਉਹਨਾਂ ਨੂੰ ਅੱਠੇ ਪਹਿਰ ਖੌਫ ਰਹਿੰਦਾ ਤੇ ਗਾਫਲ ਕਿਸੇ ਵਕਤ ਨਹੀਂ ਹੁੰਦੇ। ਸ਼ੇਖ ਆਖਿਆ, ਠੀਕ ਕਹਿੰਦੇ ਹੋ। ਤਾਂ ਵਾਰੇ ਖਾਂ ਆਖਿਆ, ਦੇਖਾਂ ਜੀ, ਤੁਸੀਂ ਤਪੇ ਕੋ ਉਠਾਉਂਦੇ ਸੀ। ਸ਼ੇਖ ਨੇ ਆਖਿਆ, ਵਾਰੇ ਖਾਂ, ਮੈਂ ਜਾਣਦਾ ਸੀ ਕਿ ਹਿੰਦੂ ਬੁੱਤ ਪ੍ਰਸਤ ਹੋਵੇਗਾ, ਪਰ ਨਾਨਕ ਜੀ ਤਾਂ ਐਨ ਖੁਦਾਏ ਦਾ ਰੂਪ ਨੇ। ਸ਼੍ਰੀ ਬਾਬੇ ਜੀ ਸ਼ੇਖ ਪਾਸੋਂ ਵਿਦਿਆ ਹੋਏ ਪਠਾਨ ਛੱਡੇ ਨਹੀਂ, ਪਰ ਉਸ ਕੋ ਵੀ ਖੁਸ਼ੀ ਕਰਕੇ ਫਿਰ ਮਹਾਰਾਜ ਜੀ ਉੱਥੋਂ ਅੱਗੇ ਚੱਲੇ।